ਹੈਲੋ, ਹਾਂ ਸਰਦਾਰਨੀਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਵੀ ਤੂੰ ਕਿੱਥੇ ਗਿਆ ਸੀ? ਇੰਨੇ ਦਿਨ ਹੋ ਗਏ, ਕਿੱਧਰ ਮਰਿਆ ਸੀਗਾ?
ਇਹ ਮੈਂ ਉਧਰ ਗਿਆ ਸੀ, ਫਤਿਹਗੜ੍ਹ ਸਾਹਿਬ ਗਿਆ ਸੀ।
ਤੇ ਤੂੰ ਫਤਿਹਗੜ੍ਹ ਸਾਹਿਬ ਆਪਦੀ ਜੱਟੀ ਸਰਦਾਰਨੀ ਨੂੰ ਛੱਡ ਕੇ ਤੇ ਤੈਨੂੰ ਤੇਰਾ ਜੀ ਕਿਵੇਂ ਲੱਗ ਗਿਆ?
ਉਹ ਉੱਠ ਗਿਆ ਸੀ। ਉਹ ਨਾ ਪਤਾ ਕੀ ਹੈ, ਮੈਂ ਗਿਆ ਸੀ ਚੰਡੀਗੜ੍ਹ, ਉੱਥੇ ਨਾ ਕੋਰਟ 'ਚ ਮਾੜਾ ਜਿਹਾ ਕੇਸ ਜਿਹਾ ਚੱਲਦਾ ਨਾ ਮੇਰੇ ਵਾਲੀ ਉਹ ਲਾਣੇਦਾਰਨੀ ਨਾਲ।
ਚੱਲਦਾ ਤਾਂ ਹੈ ਤੇਰਾ ਕੇਸ, ਤੇ ਇੱਧਰ ਕੇਸ ਜਿਹੜਾ ਤੇਰਾ ਠੰਡਾ ਪੈ ਜਾਊਗਾ ਉਹ ਨੀ ਪਤਾ।
ਤੇਰਾ ਕੇਸ ਕਿਉਂ ਨਹੀਂ, ਉਹ ਤੇਰੇ ਕਰਕੇ ਤਾਂ ਸਾਰਾ ਕੇਸ ਪਾਇਆ ਉਧਰ, ਮੈਂ ਤਾਂ ਛੱਡੂੰਗਾ ਉਹਨੂੰ।
ਛੱਡੇਗਾ ਤਾਂ ਫਿਰ ਛੱਡ ਕੇ ਫਿਰ ਫਾਇਦਾ ਕੀ ਜਦੋਂ ਤੂੰ ਫਾਇਦਾ ਹੀ ਨਹੀਂ ਚੱਕਿਆ? ਹੈਂ, ਇੰਨੀ ਠੰਡ ਹੈ, ਕੀ ਪੋਹ ਹੈ, ਹੁਣ ਤਾਂ ਤੇਰਾ ਸਰਦਾਰ ਵੀ ਗਿਆ ਹੋਇਆ ਸੀ, ਹੈਂ, ਹਜੇ ਨਹੀਂ ਉਹ ਆਇਆ।
ਕੀ ਫਿਰ?
ਜੇ ਤੂੰ ਅੱਜ ਇੱਕ ਘ ਅੱਜ ਸਵੇਰ ਚ ਆ ਜਾਏਗਾ ਤਾਂ ਆਪਣਾ ਦਾਅ ਲੱਗ ਜੂਗਾ।
ਇਹ ਕੀ ਛੁੱਡਲੇ ਜੀਏ ਭੁੰਨੜ ਗਏ, ਤੂੰ ਲੈਰੇ ਲਾਉਣੀ ਰਹਿੰਦੀ ਮੈਨੂੰ ਵੀ ਅੱਜ ਟਾਈਮ ਹੈ ਨੀ ਗਾ, ਅੱਜ ਟਾਈਮ ਹੈ ਨੀ ਗਾ, ਤੇ ਹੁਣ ਹੁਣ ਅੱਗ ਲੱਗੀ।
ਤੇ ਫਿਰ ਤੂੰ ਹੈ ਵੀ ਤੇ ਤੂੰ ਆਪਦਾ ਸਾਰਾ ਕੁਛ ਝੁੱਗਾ ਚੋੜ ਕਰਵਾਉਣਾ ਹੈ ਕਿ ਉਹ ਤੋਂ ਸਰਦਾਰ ਤੋਂ ਆਪਦੇ ਤੋਂ?
ਹੈਂ?
ਹੂੰ।
ਕੀ ਚੋੜ ਕੇ ਸਰਦਾਰ ਮੇਰੇ ਕੀ ਕਿ ਮੋਗਾ ਬੰਦ ਕਰ ਦੂ ਡਿਆਂਗ ਤੇ ਡੇਰਾ ਤੇ ਅਗਲਾ ਪਿੰਡ ਮੇਰਾ
ਮੋਗਾ ਤਾਂ ਨਹੀਂ ਬੰਦ ਕਰਦਾ, ਮੋਗਾ ਪਾੜ ਦੂ ਤੇਰਾ।
ਪਾੜ ਦੂਗਾ। ਆ ਮਗਲੇ ਹਫ ਮਗਲੇ ਹਫਤੇ ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਮੇਰਾ ਅੱਜ ਬੜਾ ਜੀ ਕਰਦਾ, ਆ ਜਾ ਆ ਜਾ ਆ ਜਾ। ਤੂੰ ਕਿਹਾ ਕਿ ਹਾਂ, ਅੱਜ ਨਹੀਂ ਆਉਂਦੀ, ਮੈਂ ਤੇਰੀ ਰਜਾਈ।
ਤੂੰ ਵੀ ਤੂੰ ਵੀ ਤਾਂ ਆਪ ਵੀ ਲਾਰੇ ਲਾਉਣੇ ਹੁੰਦਾ, ਮੈਨੂੰ ਕਹਿ ਦਿੰਦਾ ਗਾ ਅੱਜ ਨੀ, ਅੱਜ ਨੀ, ਹਨਾ ਵੀ ਅੱਜ ਤਾਂ ਮੇਰਾ ਉੱਥੇ ਆਹ ਕੰਮ ਆ, ਆਹ ਕੰਮ ਹੈ। ਤੂੰ ਵੀ ਲਾਉਣੇ ਹੁੰਦਾ ਲਾਰੇ, ਅੱਜ ਮੇਰੀ ਭੁੱਕੀ ਮੁੱਕੀ ਪਈ ਹੈ, ਮੇਰਾ ਐਂ ਹੋਇਆ ਪਿਆ, ਅੱਜ ਮੇਰਾ ਐਂ ਹੋਇਆ ਪਿਆ। ਕਿੰਨੇ ਵਾਰ ਤੂੰ ਮੇਰੇ ਤੋਂ ਪੈਸੇ ਵੀ ਫੜ ਕੇ ਲੈ ਗਿਆ, ਉਹ ਪੈਸਿਆਂ ਦਾ ਕੀਤਾ ਕੀ ਤੂੰ ਬਈ?
ਲਿਆਰਾ ਨਹੀਂ ਲਾਉਂਦਾ। ਪੈਸਿਆਂ ਦਾ ਮੈਂ ਕੋਈ ਲੀੜੇ ਜੋੜੇ ਬਣਾ ਲਏ ਆਪਦੇ ਥੱਲੇ ਪਾਉਣ ਵਾਲੀ, ਠੰਡ ਹੈਗੀ ਤੇ ਮੈਂ ਕੋਈ ਸੈੱਟ ਜਾ ਲਿਆਂਦਾ, ਇਨਰ ਜੀ ਲਿਆਂਦੀ, ਪਿਆਲਾ ਲੱਗਦਾ, ਪਿਆਲਾ ਲੱਗਦਾ ਮੈਨੂੰ।
ਅੱਛਾ, ਤੇ ਪਾਲਾ ਤਾਂ ਫੇਰ ਮੇਰੇ ਕੋਲੇ ਆਏਗਾ ਫੇਰ ਹੀ ਦੂਰ ਹੋਊਗਾ ਤੇਰਾ, ਐਵੇਂ ਕਿਵੇਂ ਦੂਰ ਹੋ ਜਾਊਗਾ?
ਅਹ ਉਹਨੇ ਗੱਲ ਤੇ ਉਹ ਹੈਗੀ ਨਾ, ਜਿੱਦੇ ਮੇਰਾ ਕਰਦੇ ਜੀ ਉਹਦੇ ਤਾਂ ਤੁਸੀਂ ਕਹਿੰਦੇ ਇਹ ਮੈਨੂੰ ਤਾਂ ਠੰਡ ਲੱਗਦੀ ਹੈ, ਉਹਦੇ ਤਾਂ ਜਮਾਂ ਸੁੱਡਲ ਬਣ ਕੇ ਬਹਿ ਜਾਂਦੀ ਜਮਾਂ।
ਹਮ, ਅੱਛਾ, ਵੀ ਤੂੰ ਸੁੱਡਲ ਸਾਡਲ ਤਾਂ ਪਰਖ ਨਾ ਮੈਨੂੰ, ਮੈਨੂੰ ਆ ਜਾਂਦਾ ਹਰਖ ਤੇਰੇ ਤੇ।
ਅੱਛਾ।
ਹਾਂ।
ਅਹ,
ਆਉਂਦਾ ਤੂੰ ਆਪ ਨੀ ਗਾ ਤੇ ਇਲਜ਼ਾਮ ਤੂੰ ਮੇਰੇ ਤੇ ਲਾਈ ਜਾਂਦਾ ਗਾ।
ਅਹ ਨਾਲੇ ਮੈਨੂੰ ਕਹਿੰਦੀ ਸੀ ਮੈਂ ਤੈਨੂੰ ਮੈਂ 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 ਮੈਂ- ਨਾਲੇ ਮੈਨੂੰ ਕਹਿੰਦੀ ਸੀ ਮੈਂ ਨਾ ਤੇਰੇ ਵਾਸਤੇ ਪੰਜੀਰੀ ਬਣਾਈ, ਇੱਕ ਦਿਨ ਖਵਾਈ ਪੰਜੀਰੀ ਮੈਨੂੰ?
ਮੈਂ ਇੱਥੇ ਡੀਕ ਡੀਕ ਕੇ ਡੀਕ ਡੀਕ ਕੇ ਕਮਲੀ ਹੋ ਜਾਂਦੀ। ਬਣਾਇਆ ਤਾਂ ਮੈਂ ਸਭ ਕੁਛ ਹੈ, ਪਰ ਤੇਰੇ ਖਾਣ ਵਾਲੇ ਲੱਛਣ ਹੈ ਨੀ।
ਕਿਉਂ ਨਹੀਂ ਲੱਛਣ ਲੱਛਣ ਖਾ ਲੱਛਣ।
ਤੇ ਇੱਥੇ ਮੈਂ ਆਏਂ ਪਈ ਹੁੰਨੀ ਹੈਗੀ ਜਮਾਂ ਕੱਚੀ, ਜਮਾਂ ਕੱਚੀ ਕਚਨਾਰ ਐ ਗਦੈਲੇ ਵਰਗੀ, ਮੈਨੂੰ ਛੱਡ ਕੇ ਇੰਨੀ ਸੋਹਣੀ ਰੰਨ ਨੂੰ ਤੇ ਤੂੰ ਕਿੱਥੇ ਕਿੱਥੇ ਭੌਂਕਦਾ ਫਿਰਦਾ। ਤੇ ਜੇ ਮੈਂ ਇੱਥੇ ਤਰਸਦੀ ਰਹਿ ਜਾਂਦੀ ਹੈਗੀ, ਹੁਣ ਮੈਨੂੰ ਆਪਦੀ ਆਦਤ ਪਾ ਕੇ ਮੇਰੀ ਆਦਤ ਹੁਣ ਤੈਨੂੰ ਪੈ ਗਈ, ਤੈਨੂੰ ਮੇ- ਮੇਰੀ ਮੇਰੀ ਤੈਨੂੰ ਪੈ ਗਈ, ਹੈਂ, ਮੈਨੂੰ ਤੇਰੀ ਪੈ ਗਈ ਤੇ ਤੂੰ ਹੁਣ ਆਸਮਾਨਾਂ 'ਚ।
ਯਾ ਹੂੰ ਹੂੰ। ਅਹ ਮੈਂ ਕੋਈ ਅਸਮਾਨਾਂ ਚ ਨਹੀਂ ਕੋਈ।
ਹੂੰ। ਪੰਜੀਰੀ ਖਾ ਤੂੰ, ਪੰਜੀਰੀ ਦੇ ਨਾਲ ਤੂੰ ਸ਼ਰਾਬ, ਸ਼ਰਾਬ ਦੇ ਨਾਲ ਸ਼ਬਾਬ, ਸਾਰਾ ਕੁਛ।
ਮੈਂ ਕੋਈ
ਹੂੰ। ਹੋਰ ਕੀ ਚਾਹੀਦਾ ਹੁੰਦਾ?
ਅੱਛਾ। ਮੈਨੂੰ ਤਾਂ ਸ਼ਰਾਬ ਚਾਹੀਦਾ, ਸ਼ਰਾਬ ਸ਼ਰੂਬ ਦਾ ਪਊਆ ਤਾਂ ਸੱਠ ਰੁਪਈਆ ਜਿੱਥੋਂ ਮਰਜ਼ੀ ਲੈ ਲਾ, ਸ਼ਰਾਬ ਨਹੀਂ ਮਿਲਦਾ ਤੇਰੇ ਵਰਗਾ।
ਤੇ ਫਿਰ ਹੁਣ ਤੂੰ ਕਦੋਂ ਆਵੇਂਗਾ, ਮੈਨੂੰ ਐਂ ਦੱਸ, ਫਿਰ ਮੈਂ ਉਸ ਹਿਸਾਬ ਨਾਲ ਸੈਟਿੰਗ ਕਰਕੇ ਰੱਖਾਂ।
ਮੇਰੀ ਗੱਲ ਸੁਣ ਲਓ ਇੱਕ ਸਿੱਧੀ। ਕੀ ਰੱਖੇ, ਫੋਨ ਰੱਖਣਾ ਤੂੰ?
ਹੈਂ?
ਫੋਨ ਰੱਖਣ ਨੂੰ ਫਿਰਦੀ ਆਂ, ਕਾਹਲ ਹੋਈ ਪਈ ਤੈਨੂੰ ਫੋਨ ਕੱਟਣ ਦੀ?
ਨਾ ਨਾ, ਕਾਹਲ ਕੂਲ ਕੋਈ ਨਹੀਂ, ਮੈਨੂੰ ਐਂ ਦੱਸ ਵੀ ਆਏਂਗਾ ਕਦੋਂ, ਕਿੰਨੇ ਟਾਈਮ ਬਾਅਦ ਆਏਂਗਾ?
ਮੇਰੀ ਗੱਲ ਸੁਣ ਵੀ ਮੈਂ ਇਸ ਟਾਈਮ ਹੈਗਾ ਚੰਡੀਗੜ੍ਹ ਤੇ ਮੈਂ ਸਵੇਰੇ ਪਹੁੰਚ ਜਾਊਂਗਾ ਤੁਹਾਡੇ ਕੋਲੇ।
ਹੂੰ ਹੂੰ। ਠੀਕ ਹੈ, ਠੀਕ ਹੈ।
ਹੂੰ ਤੇ ਸਵੇਰ ਤੋਂ ਬਾਅਦ ਜੇ ਤੇਰੀ ਖੁੱਡ ਹੈ ਨਾ, ਉਹ ਮੈਨੂੰ ਚਾਹੀਦੀ ਹੈ ਬਸ ਹਮੇਸ਼ਾ ਵਾਸਤੇ।
ਹਾਂ ਹਾਂ। ਹਾਂ। ਠੀਕ ਹੈ।
ਹਾਂ, ਇਹ ਚੀਜ਼ਾਂ ਦਾ ਧਿਆਨ ਰੱਖੀ ਬਸ ਹੁਣ।
ਕੋਈ ਨਹੀਂ, ਆ ਜੀ।
ਹੈਂ।
ਹੂੰ ਹੂੰ। ਠੀਕ ਹੈ, ਮੈਂ ਕਰੂੰਗੀ ਨਾ, ਮੈਂ ਤੇਰੀ ਕਰੂੰਗੀ ਪੂਰੀ ਉਡੀਕ।
ਸਵੇਰ ਦਾ ਨਾ।
ਫੋਨ ਦਾ ਪਤਾ ਨਹੀਂ ਕਿਵੇਂ ਕੱਟਿਆ ਗਿਆ ਸੀ ਵਿਚਾਲੇ।
ਅੱਛਾ। ਅੱਛਾ।
ਤੇ ਮੈਂ ਤੇਰੀ ਪੂਰੀ ਉਡੀਕ ਕਰੂੰਗੀ ਤੇ ਤੂੰ ਰੱਖੀ ਧਿਆਨ, ਠੀਕ ਹੈ?
ਧਿਆਨ ਤਾਂ ਮੈਂ ਪੂਰਾ ਰੱਖੂੰਗਾ, ਪਰ ਮੇਰੀ
ਧਿਆਨ ਇਹ ਰੱਖੀ ਵੀ ਤੇਰੇ ਸਰਦਾਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੂੰ ਮੇਰੇ ਕੋਲੇ ਆਉਣਾ ਹੈਗਾ ਹਰ ਹਾਲ 'ਚ।
ਉਹ ਗਿਆ ਕਿੱਧਰ ਹੈ ਉਹ ਭੁੰਨੜਾ?
ਵੀ ਮੈਨੂੰ ਕਿਹੜਾ ਦੱਸ ਕੇ ਜਾਂਦਾ ਹੈਗਾ, ਉਹਦੀਆਂ ਵੱਡੇ ਨਾਲ ਯਾਰੀਆਂ, ਵੱਡਿਆਂ ਨਾਲ ਰਹਿਣਾ, ਉੱਠਣਾ ਬੈਠਣਾ ਉਹਨੂੰ ਮੇਰੇ ਨਾਲ।
ਉਹ ਮੈਨੂੰ ਤਾਂ ਲੱਗਦਾ ਉਹ ਕੋਈ ਕੱਚੇ ਰਾਹਾਂ 'ਚ ਚੱਲਦਾ ਹੈਗਾ।
ਵੀ ਮੈਨੂੰ ਨਹੀਂ ਪਤਾ ਉਹਦਾ।
ਹੈਂ?
ਮੈਨੂੰ ਤਾਂ ਤੇਰਾ ਪਤਾ, ਤੂੰ ਤਾਂ ਨਹੀਂ ਚੱਲਦਾ ਕਿਤੇ?
ਨਾ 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 ਨਾ, ਮੈਂ ਤਾਂ ਤੇਰੀ ਖੱਡੀ ਚਾਹੀਦੀ ਹੈ ਮੈਨੂੰ, ਉਹੀ ਲਊ ਮੈਂ ਤੇ ਚਿੱਟ ਚਿੱਟ ਕੇ, ਚਿੱਟ ਚਿੱਟ ਕੇ।
ਫੇਰ ਹੋਰ ਕੀ ਚਾਹੀਦਾ ਹੈਗਾ? ਮੈਂ ਚਟਾਉਣ ਵਾਲੀ, ਤੂੰ ਚੱਟਣ ਵਾਲਾ, ਫਿਰ ਹੋਰ ਕੀ ਚਾਹੀਦਾ?
ਹੈਂ? ਬਸ ਤੂੰ ਚਟਾਉਂਦੀ ਰਿਹਾ ਕਰ ਤੇ ਮੈਂ ਚੱਟਦਾ ਰਿਹਾ ਕਰੂੰਗਾ। ਚੂ ਸਮਝ ਗਈ ਨਾ ਮੇਰੀ ਗੱਲ ਨੂੰ?
ਠੀਕ ਹੈ। ਠੀਕ ਹੈ, ਠੀਕ ਹੈ।
ਹੂੰ ਹੋਰ ਹੋਰ ਦਾ ਮੈਂ ਤੈਨੂੰ
ਹੂੰ ਹੂੰ। ਬਸ ਤੂੰ ਇੱਕ ਦੋ ਦਿਨਾਂ ਚ ਆ ਜਾਏਗਾ ਕਿ?
ਮੈਂ ਮੇਰੀ ਗੱਲ ਸੁਣ, ਅੱਜ ਕੀ ਵਾਰ ਹੋ ਗਿਆ? ਐਤਵਾਰ। ਪਰਸੋਂ ਹੈਗੀ ਲੋਹੜੀ। ਲੋਹੜੀ ਵਾਲੇ ਦਿਨ ਤੜਕੇ ਮੈਂ ਸਿੱਧਾ ਮੇਰੀ ਟ੍ਰੇਨ ਆ ਜਾਊਗੀ ਸਾਢੇ ਛੇ ਵਜੇ ਇੱਥੇ।
ਸੱਚੀ ਵੇ?
ਹਾਂ।
ਤੇ ਤੂੰ ਇੱਥੇ ਆਏਗਾ ਸਿੱਧਾ ਮੇਰੇ ਕੋਲੇ?
ਸਿੱਧਾ ਤੇਰੇ ਕੋਲ ਹੀ ਆਉਣਾ, ਹੋਰ ਮੈਂ ਦੱਸ ਕੀ ਜਾਣਾ ਕਿੱਧਰ।
ਠੀਕ ਹੈ, ਫਿਰ ਲੋਹੜੀ ਮਨਾਵਾਂਗੇ ਫਿਰ ਦਿਨੇ ਹੀ ਆਪਾਂ।
ਹੂੰ। ਪਰਸੋਂ ਲੋਹੜੀ ਹੈ ਤੇ ਲੋਹੜੀ ਵਾਲੇ ਦਿਨ ਤੈਨੂੰ ਪਤਾ ਵੀ ਤਿਉਹਾਰ ਦੇ ਦਿਨ ਅਮ, ਆਸ਼ਿਕ ਮਸ਼ੂਕ ਦਾ ਮਿਲਣਾ ਨਾ ਬਹੁਤ ਹੀ ਲਾਜ਼ਮੀ ਹੁੰਦਾ, ਤੈਨੂੰ ਪਤਾ ਨਾ ਇਸ।
ਠੀਕ ਹੈ, ਠੀਕ ਹੈ, ਠੀਕ ਹੈ।
ਚੰਗਾ ਫਿਰ।
ਠੀਕ।